ਇੱਕ ਨਵੀਂ ਚਮਚਮਾਂਦੀ ਫੋਰਚੂਨਰ ਕਾਰ ਪਟਿਆਲੇ ਦੇ ਇੱਕ ਚੌਰਾਹੇ ਤੇ ਆ ਕੇ ਰੁਕਦੀ ਹੈ, ਕਿਉਂਕਿ ਅੱਗੇ ਜਾਮ ਲੱਗਿਆ ਹੋਇਆ ਸੀ। ਉਸ ਕਾਰ ਦੇ ਵਿੱਚ ਪ੍ਰਤਾਪ ਸਿੰਘ ਬੈਠਾ ਸੀ, ਜੋ ਕਿ ਇੱਕ ਵੱਡਾ ਬਿਜ਼ਨਸਮੈਨ ਸੀ ਤੇ ਉਹ ਦਿੱਲੀ ਕਿਸੇ ਖਾਸ ਕੰਮ ਵਾਸਤੇ ਜਾ ਰਿਹਾ ਸੀ। ਪ੍ਰਤਾਪ ਸਿੰਘ ਡਰਾਈਵਰ ਨੂੰ ਕਹਿੰਦਾ ਹੈ ਕਿ ਅੱਗੇ ਜਾਮ ਲੱਗਾ ਹੋਇਆ, ਤੂੰ ਗੱਡੀ ਇੱਥੇ ਹੀ ਰੋਕ ਲੈ। ਡਰਾਈਵਰ ਉਸ ਦੀ ਗੱਲ ਮੰਨ ਕੇ ਗੱਡੀ ਨੂੰ ਉੱਥੇ ਹੀ ਰੋਕ ਲੈਂਦਾ ਹੈ। ਉਹ ਥੋੜ੍ਹੀ ਦੇਰ ਉੱਥੇ ਰੁਕੇ ਰਹਿੰਦੇ ਹਨ ਤੇ ਤਿੰਨ ਚਾਰ ਗੰਦੇ ਜਿਹੇ ਕੱਪੜੇ ਪਾਈਆਂ ਹੋਈਆਂ ਔਰਤਾਂ ਉੱਥੇ ਆ ਕੇ ਉਸ ਦੇ ਸ਼ੀਸ਼ੇ ਨੂੰ ਖੜਕਾਉਣ ਲੱਗ ਜਾਂਦੀਆਂ ਹਨ ਤੇ ਪ੍ਰਤਾਪ ਸਿੰਘ ਉਸ ਨੂੰ ਦੇਖਦਾ ਤਾਂ ਡਰਾਈਵਰ ਨੂੰ ਕਹਿੰਦਾ ਹੈ ਕਿ ਸ਼ੀਸ਼ਾ ਖੋਲ੍ਹ ਦੇ, ਇਹ ਵੀ ਵਿਚਾਰੀਆਂ ਵਕਤਾਂ ਦੀਆਂ ਮਾਰੀਆਂ, ਇਹਨਾਂ ਨੂੰ ਕੁਝ ਦੇ ਦਿੰਦੇ ਹਾਂ ਤੇ ਇਹਨਾਂ ਦਾ ਭਲਾ ਹੋ ਜਾਏਗਾ। ਤਾਂ ਸ਼ੀਸ਼ਾ ਉਹ ਖੋਲ੍ਹ ਦਿੰਦਾ ਹੈ। ਪ੍ਰਤਾਪ ਸਿੰਘ ਜੇਬ 'ਚੋਂ ਨੋਟਾਂ ਦੀ ਗੱਡੀ ਕੱਢਦਾ ਹੈ ਤੇ ਉਹਨਾਂ ਨੂੰ ਕੁਝ ਰੁਪਏ ਦੇ ਦਿੰਦਾ ਹੈ। ਉਸ ਤੋਂ ਬਾਅਦ ਸ਼ੀਸ਼ੇ ਫਿਰ ਬੰਦ ਕਰ ਲੈਂਦੇ ਹਨ। ਉਸ ਤੋਂ ਬਾਅਦ ਇੱਕ ਹੋਰ ਤੀਵੀਂ ਭੱਜੀ ਆਉਂਦੀ ਹੈ, ਆ ਕੇ ਉਸਦਾ ਸ਼ੀਸ਼ਾ ਖੜਕਾਉਣ ਲੱਗਦੀ ਹੈ। ਪ੍ਰਤਾਪ ਸਿੰਘ ਸ਼ੀਸ਼ਾ ਖੋਲ੍ਹਦਾ ਹੈ ਤਾਂ ਮੂੰਹ ਅੰਦਰ ਕਰਕੇ ਕਹਿੰਦੀ ਹੈ ਕਿ ਤੁਸੀਂ ਸਾਹਿਬ ਉਹਨਾਂ ਨੂੰ ਪੈਸੇ ਦੇ ਦਿੱਤੇ ਹਨ, ਤਾਂ ਮੈਨੂੰ ਕਿਉਂ ਨਹੀਂ ਦਏ? ਪ੍ਰਤਾਪ ਸਿੰਘ ਨੂੰ ਇਹ ਆਵਾਜ਼ ਜਾਣੀ ਪਛਾਣੀ ਲੱਗਦੀ ਹੈ ਤੇ ਇੱਕਦਮ ਉਸ ਵੱਲ ਵੇਖਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਹ ਆਵਾਜ਼ ਉਸਦੀ ਘਰਵਾਲੀ ਕਾਜਲ ਦੀ ਹੁੰਦੀ ਹੈ। ਉਹ ਇੱਕਦਮ ਹੈਰਾਨ ਰਹਿ ਕੇ ਕਾਜਲ ਵੱਲ ਦੇਖਦਾ ਹੈ ਤਾਂ ਕਾਜਲ ਵੀ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ। ਕਾਜਲ ਕਹਿ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਪ੍ਰਤਾਪ ਸਿੰਘ ਹੋ? ਉਹ ਕਹਿੰਦਾ ਹੈ, ਮੈਂ ਪ੍ਰਤਾਪ ਸਿੰਘ ਹੀ ਹਾਂ। ਕਾਜਲ ਉਸ ਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ ਤੇ ਉਸ ਦੇ ਜ਼ੋਰ-ਜ਼ੋਰ ਹੰਝੂ ਵਗਣ ਲੱਗ ਜਾਂਦੇ ਹਨ ਤੇ ਪ੍ਰਤਾਪ ਸਿੰਘ ਕਹਿੰਦਾ ਹੈ ਕਿ ਇੱਥੇ ਗੱਲ ਨਹੀਂ ਹੋਣੀ, ਤੁਸੀਂ ਮੇਰੀ ਗੱਡੀ 'ਚ ਆ ਕੇ ਬਹਿ ਜਾਓ। ਤੇ ਉਹ ਡਰਾਈਵਰ ਨੂੰ ਕਹਿੰਦਾ ਹੈ ਕਿ ਖਿੜਕੀ ਖੋਲ੍ਹ ਦੇ ਕਿ ਆ ਅੰਦਰ ਆ ਕੇ ਬਹਿ ਜੇ। ਜਦੋਂ ਡਰਾਈਵਰ ਖਿੜਕੀ ਖੋਲ੍ਹਦਾ ਹੈ ਤੇ ਉਹ ਅੰਦਰ ਆ ਕੇ ਬਹਿ ਜਾਂਦੀ ਹੈ ਤੇ ਆਸੇ-ਪਾਸੇ ਦੇ ਲੋਕ ਦੇਖਦੇ ਹਨ ਕਿ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਇੱਕ ਔਰਤ ਨੂੰ, ਜੋ ਕਿ ਭਿਖਾਰਨ ਹੈ, ਨੂੰ ਕੋਈ ਬਿਜ਼ਨਸਮੈਨ ਆਪਣੇ ਨਾਲ ਲੈ ਕੇ ਜਾ ਰਿਹਾ ਹੈ ਗਲਤ ਤਰੀਕੇ ਨਾਲ, ਉਸ ਨਾਲ ਕੁਝ ਗਲਤ ਨਾ ਹੋ ਜਾਵੇ। ਹੌਲੀ ਹੌਲੀ ਇਹ ਗੱਲਾਂ ਸਾਰੀਆਂ ਦੁਕਾਨਾਂ 'ਤੇ ਫੈਲ ਜਾਂਦੀਆਂ ਹਨ ਤੇ ਸਾਰੇ ਲੋਕ ਇਕੱਠੇ ਹੋ ਕੇ ਕਾਰ ਨੂੰ ਘੇਰ ਲੈਂਦੇ ਹਨ। ਜਦੋਂ ਕਾਰ ਨੂੰ ਘੇਰ ਲੈਂਦੇ ਹਨ ਤੇ ਕਾਜਲ ਕਾਰ 'ਚੋਂ ਬਾਹਰ ਨਿਕਲ ਕੇ ਸਭ ਨੂੰ ਕਹਿੰਦੀ ਹੈ ਕਿ ਇਹ ਮੇਰਾ ਤਲਾਕਸ਼ੁਦਾ ਪਤੀ ਹੈ, ਮੈਂ ਇਸ ਦੇ ਨਾਲ ਆਪਦੀ ਮਰਜ਼ੀ ਨਾਲ ਜਾ ਰਹੀ ਹਾਂ ਤੇ ਮੈਨੂੰ ਕੋਈ ਚੱਕ ਕੇ ਨਹੀਂ ਲੈ ਜਾ ਰਿਹਾ, ਮੈਨੂੰ ਜ਼ਬਰਦਸਤੀ ਨਹੀਂ ਲੈ ਜਾ ਰਿਹਾ। ਤਾਂ ਸਾਰੇ ਲੋਕਾਂ ਨੂੰ ਫਿਰ ਗੱਲ ਕਹਾਣੀ ਦੀ ਸਮਝ ਆ ਜਾਂਦੀ ਹੈ, ਤਾਂ ਸਾਰੇ ਲੋਕ ਆਪਣੇ ਆਪਣੇ ਟਿਕਾਣਿਆਂ 'ਤੇ ਚਲੇ ਜਾਂਦੇ ਹਨ। ਉਸ ਤੋਂ ਬਾਅਦ ਕਾਰ ਨੂੰ ਲੈ ਕੇ ਜਦੋਂ ਜਾਮ ਖੁੱਲ੍ਹ ਜਾਂਦਾ ਹੈ, ਪ੍ਰਤਾਪ ਸਿੰਘ ਤੇ ਉਸਦਾ ਡਰਾਈਵਰ ਤੇ ਕਾਜਲ ਤਿੰਨੇ ਕਾਰ 'ਚ ਬੈਠ ਕੇ ਹੋਟਲ ਵਿੱਚ ਚਲੇ ਜਾਂਦੇ ਹਨ। ਪ੍ਰਤਾਪ ਸਿੰਘ ਡਰਾਈਵਰ ਨੂੰ ਕਹਿੰਦਾ ਹੈ ਕਿ ਪੈਸੇ ਦੇ ਕੇ ਤੂੰ ਬਾਜ਼ਾਰ ਜਾ, ਨਵੇਂ ਕੱਪੜੇ ਖਰੀਦ ਕੇ ਲਿਆ। ਤੇ ਡਰਾਈਵਰ ਉਸਦਾ ਕਹਿਣਾ ਮੰਨਦਾ ਹੋਇਆ ਪੈਸੇ ਲੈ ਕੇ ਬਾਜ਼ਾਰ ਚਲਾ ਜਾਂਦਾ ਹੈ, ਕੱਪੜੇ ਤੇ ਚੱਪਲਾਂ ਲੈ ਕੇ ਆਉਂਦਾ ਹੈ। ਇਸ ਦੇ ਪਿੱਛੋਂ ਪ੍ਰਤਾਪ ਸਿੰਘ ਕਾਜਲ ਨੂੰ ਕਹਿੰਦਾ ਹੈ ਕਿ ਤੁਸੀਂ ਹੋਟਲ ਦੇ ਕਮਰੇ ਵਿੱਚ ਜਾ ਕੇ ਇਸ਼ਨਾਨ ਕਰ ਲਿਓ ਤੇ ਆਹ ਕੱਪੜੇ ਵੀ ਬਦਲ ਲਵੋ। ਉਸ ਤੋਂ ਬਾਅਦ ਕਾਜਲ ਆਪਣੇ ਕੱਪੜੇ ਪਾ ਲੈਂਦੀ ਹੈ। ਜਦੋਂ ਕੱਪੜੇ ਬਦਲ ਕੇ ਕਾਜਲ ਆਉਂਦੀ ਹੈ ਤਾਂ ਪ੍ਰਤਾਪ ਸਿੰਘ ਉਸ ਨੂੰ ਦੇਖਦਾ ਹੀ ਰਹਿ ਜਾਂਦਾ ਹੈ, ਕਿਉਂਕਿ ਉਹ ਪਹਿਲਾਂ ਵਰਗੀ ਬਹੁਤ ਸੋਹਣੀ ਲੱਗ ਰਹੀ ਹੁੰਦੀ ਹੈ। ਕੀ ਹੋਇਆ ਕਿ ਉਸ ਨੂੰ ਹਾਲਾਤਾਂ ਨੇ ਮਾਰ ਦਿੱਤਾ ਸੀ, ਪਰ ਉਹ ਹੁਣ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਤਾਂ ਪ੍ਰਤਾਪ ਸਿੰਘ ਉਸ ਨੂੰ ਕਹਿੰਦਾ ਹੈ ਕਿ ਮੈਂ ਕਿਸੇ ਖਾਸ ਕੰਮ ਵਾਸਤੇ ਦਿੱਲੀ ਜਾ ਰਿਹਾ ਹਾਂ ਤੇ ਮੈਂ ਲੇਟ ਹੋ ਰਿਹਾ ਹਾਂ, ਤੇਰਾ ਐਡਰੈਸ ਮੈਨੂੰ ਦੇ ਦੇ ਤੇ ਤੇਰਾ ਨੰਬਰ, ਜੋ ਕਿ ਮੈਂ ਵਾਪਸ ਆਵਾਂਗਾ ਤਾਂ ਤੈਨੂੰ ਕੰਟੈਕਟ ਕਰਾਂਗਾ, ਤੈਨੂੰ ਮਿਲਾਂਗਾ, ਉਦੋਂ ਆਪਾਂ ਗੱਲ ਕਰਾਂਗੇ। ਉਸ ਤੋਂ ਬਾਅਦ ਉਸ ਨੂੰ ਆਪਣਾ ਨੰਬਰ ਦੇ ਦਿੰਦੀ ਹੈ ਤੇ ਪ੍ਰਤਾਪ ਸਿੰਘ ਦਿੱਲੀ ਚਲਾ ਜਾਂਦਾ ਹੈ। ਦੋ ਦਿਨਾਂ ਬਾਅਦ ਪ੍ਰਤਾਪ ਸਿੰਘ ਵਾਪਸ ਆਉਂਦਾ ਹੈ ਤੇ ਦੋ ਦਿਨਾਂ ਬਾਅਦ ਪ੍ਰਤਾਪ ਸਿੰਘ ਵਾਪਸ ਆ ਕੇ ਉਸ ਨੂੰ ਕੰਟੈਕਟ ਕਰਦਾ ਹੈ। ਉਸ ਦਾ ਫੋਨ ਸਵਿਚ ਆਫ ਆਉਂਦਾ ਹੈ। ਉਹ ਕਿਸੇ ਚੌਰਾਹੇ ਤੇ ਚਲਾ ਜਾਂਦਾ ਹੈ ਤੇ ਜਿੱਥੇ ਕਿ ਉਹ ਭੀਖ ਮੰਗ ਰਹੀ ਸੀ, ਉਹ ਉਸ ਨੂੰ ਮਿਲ ਜਾਂਦੀ ਹੈ ਤੇ ਉਸ ਨੂੰ ਨਾਲ ਲੈ ਕੇ ਉਹ ਹੋਟਲ ਦੇ ਕਮਰੇ ਵਿੱਚ ਜਾਂਦਾ ਹੈ। ਤਾਂ ਕਾਜਲ ਪ੍ਰਤਾਪ ਸਿੰਘ ਨੂੰ ਕਹਾਣੀ ਦੱਸਦੀ ਹੈ ਕਿ ਕਾਜਲ ਦੇ ਪਰਿਵਾਰ 'ਚ ਉਸਦਾ ਜੀਜਾ, ਉਸਦੀ ਤੇ ਉਸਦੀ ਭੈਣ ਅਤੇ ਉਸਦਾ ਵੱਡਾ ਭਰਾ ਹੁੰਦਾ ਹੈ, ਜੋ ਕਿ ਬਹੁਤ ਲਾਲਚੀ ਹੁੰਦੇ ਹਨ ਤੇ ਉਹ ਕਿਸ ਕਿਸੇ ਵੱਡੇ ਘਰ ਵਿੱਚ ਕਾਜਲ ਦਾ ਵਿਆਹ ਕਰਨਾ ਚਾਹੁੰਦੇ ਹਨ ਤਾਂ ਕਿ ਉਹਨਾਂ ਨੂੰ ਪੈਸੇ ਮਿਲ ਸਕਣ। ਉਹਨਾਂ ਦੀ ਨਿਗਾਹ ਵਿੱਚ ਪ੍ਰਤਾਪ ਸਿੰਘ ਆਉਂਦਾ ਹੈ ਤਾਂ ਉਹ ਪ੍ਰਤਾਪ ਸਿੰਘ ਨਾਲ ਕੰਟੈਕਟ ਕਰਦੇ ਹਨ ਤੇ ਉਹ ਰਿਸ਼ਤਾ ਭੇਜ ਦਿੰਦੇ ਹਨ। ਕਾਜਲ ਪ੍ਰਤਾਪ ਸਿੰਘ ਨੂੰ ਵੀ ਪਸੰਦ ਆ ਜਾਂਦੀ ਹੈ ਤੇ ਰਿਸ਼ਤਾ ਪੱਕਾ ਹੋ ਜਾਂਦਾ ਹੈ। ਦੋਵਾਂ ਦਾ ਵਿਆਹ ਧੂਮਧਾਮ ਨਾਲ ਹੋ ਜਾਂਦਾ ਹੈ। ਦੋ ਸਾਲ ਤੱਕ ਕਾਜਲ ਆਰਾਮ ਨਾਲ ਪ੍ਰਤਾਪ ਸਿੰਘ ਦੇ ਘਰੇ ਰਹਿੰਦੀ ਹੈ ਤੇ ਕੋਈ ਦਿੱਕਤ ਨਹੀਂ ਹੁੰਦੀ, ਪਰ ਹੌਲੀ ਹੌਲੀ ਉਸਦੇ ਜੀਜਾ ਤੇ ਭੈਣ ਉਸਦੇ ਕੰਨ ਭਰਨੇ ਸ਼ੁਰੂ ਕਰ ਦਿੰਦੇ ਹਨ। ਹੌਲੀ ਹੌਲੀ ਕਾਜਲ ਉਹਨਾਂ ਦੀ ਗੱਲਾਂ ਵਿੱਚ ਆ ਜਾਂਦੀ ਹੈ ਤੇ ਪ੍ਰਤਾਪ ਸਿੰਘ ਤੋਂ ਅਲੱਗ ਹੋਣ ਬਾਰੇ ਸੋਚਦੀ ਹੈ। ਵੈਸੇ ਤਾਂ ਕਾਜਲ ਨੂੰ ਕੋਈ ਕਮੀ ਨਹੀਂ ਸੀ, ਪਰ ਉਸਦੀ ਜੀਜਾ ਤੇ ਉਸਦੀ ਭੈਣ ਨਹੀਂ ਚਾਹੁੰਦੇ ਸਨ ਕਿ ਕਾਜਲ ਪ੍ਰਤਾਪ ਸਿੰਘ ਦੇ ਘਰੇ ਰਵੇ ਤੇ ਉਹਨਾਂ ਦਾ ਤਲਾਕ ਹੋ ਕੇ ਸਾਨੂੰ ਮੋਟੀ ਰਕਮ ਮਿਲੇ, ਜਿਸ ਨਾਲ ਅਸੀਂ ਐਸ਼ ਕਰੀਏ। ਫਿਰ ਹੌਲੀ ਹੌਲੀ ਉਹ ਕਾਜਲ ਨੂੰ ਮਨਾ ਲੈਂਦੇ ਹਨ ਤੇ ਤਲਾਕ ਦੀ ਅਰਜ਼ੀ ਲਾ ਦਿੰਦੇ ਹਨ, ਕਿਉਂਕਿ ਪ੍ਰਤਾਪ ਸਿੰਘ ਇੱਕ ਤਕੜਾ ਬਿਜ਼ਨਸਮੈਨ ਸੀ, ਉਹਦੇ ਕੋਲੋਂ ਕੋਈ ਪੈਸੇ ਦੀ ਕਮੀ ਨਹੀਂ ਸੀ। ਉਸ 'ਤੇ ਕੋਰਟ ਵੱਲੋਂ ਲੱਖ ਜੁਰਮਾਨਾ ਲਾਇਆ ਜਾਂਦਾ ਹੈ, ਜੋ ਕਿ ਲੱਖ ਰੁਪਏ ਕਾਜਲ ਦੇ ਖਾਤੇ ਵਿੱਚ ਚਲੇ ਜਾਂਦੇ ਹਨ ਤੇ ਕਾਜਲ ਨੂੰ ਮਿਲ ਜਾਂਦੇ ਹਨ। ਤੇ ਉਸ ਤੋਂ ਬਾਅਦ ਕਾਜਲ ਤੇ ਜੀਜਾ ਤੇ ਭੈਣ ਉਸ ਨੂੰ ਕਹਿੰਦੇ ਹਨ ਕਿ ਤੇਰਾ ਅਸੀਂ ਹੋਰ ਵਿਆਹ ਕਰਵਾ ਦੇਵਾਂਗੇ, ਪਰ ਐਵੇਂ ਕੋਈ ਤਲਾਕਸ਼ੁਦਾ ਨਾਲ ਵਿਆਹ ਨਹੀਂ ਕਰਵਾਉਂਦਾ, ਤਾਂ ਤੂੰ ਪਹਿਲਾਂ ਕੁਝ ਪ੍ਰੋਪਰਟੀ ਖਰੀਦ ਲੈ ਅਤੇ ਘਰ ਬਣਾ ਲੈ। ਉਸ ਨੂੰ ਗੱਲਾਂ 'ਚ ਲੈ ਕੇ ਘਰ ਬਣਵਾ ਲੈਂਦੇ ਹਨ ਤੇ ਆਪਣੇ ਨਾਮ ਕਰਵਾ ਲੈਂਦੇ ਹਨ।
ਤਾਂ ਕਾਜਲ ਦੱਸਦੀ ਹੈ ਕਿ ਉਸ ਦੇ ਬਾਅਦ ਵੱਡੇ ਭਾਈ ਦਾ ਵਿਆਹ ਹੋ ਜਾਂਦਾ ਹੈ, ਜਿਸ ਦੀ ਘਰਵਾਲੀ ਨਾਲ ਉਸ ਦੀ ਜਮਾਂ ਨਹੀਂ ਬਣਦੀ ਅਤੇ ਉਸ ਤੇ ਉਸ ਨੂੰ ਸਤਾਇਆ ਜਾਂਦਾ ਸੀ ਅਤੇ ਘਰ ਵਿੱਚ ਕੋਈ ਇੱਜ਼ਤ ਨਹੀਂ ਕਰਦਾ ਸੀ ਉਸਦੀ। ਹੌਲੀ ਹੌਲੀ ਉਸ ਨੂੰ ਇੱਕ ਦਿਨ ਘਰ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਅਤੇ ਕੁਝ ਔਰਤਾਂ ਨਾਲ ਮਿਲ ਮਿਲਦੀ ਹੈ, ਜੋ ਕਿ ਭੀਖ ਮੰਗਣ ਦਾ ਕੰਮ ਕਰਦੀਆਂ ਸੀ। ਉਹਦੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਉਹ ਉਹਨਾਂ ਔਰਤਾਂ ਨਾਲ ਰਲ ਕੇ ਭੀਖ ਮੰਗਣਾ ਸ਼ੁਰੂ ਕਰ ਦਿੰਦੀ ਹੈ। ਪ੍ਰਤਾਪ ਸਿੰਘ ਉਸ ਨੂੰ ਕਹਿੰਦਾ ਹੈ ਕਿ ਉਹ ਜਿੱਥੇ ਰਹਿੰਦੀ ਹੈ, ਅਸੀਂ ਉੱਥੇ ਚੱਲਦੇ ਹਾਂ, ਮੈਨੂੰ ਤੇਰਾ ਟਿਕਾਣਾ ਦਿਖਾ। ਉਸ ਤੋਂ ਬਾਅਦ ਪ੍ਰਤਾਪ ਸਿੰਘ ਉਸ ਨੂੰ ਲੈ ਕੇ ਉਸਦੇ ਕਮਰੇ ਵਿੱਚ ਚਲਾ ਜਾਂਦਾ ਹੈ, ਜੋ ਕਿ ਗੰਦਾ ਜਿਹਾ ਕਿਰਾਏ ਦਾ ਕਮਰਾ ਹੁੰਦਾ ਹੈ, ਜਿਹਦੇ ਵਿੱਚ ਜਾ ਕੇ ਪ੍ਰਤਾਪ ਸਿੰਘ ਦੇਖਦਾ ਹੈ ਕਿ ਉਸ ਦੇ ਵਿਆਹ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਉਹਨਾਂ ਨੂੰ ਦੇਖ ਕੇ ਉਹ ਵੀ ਰੋਣਾ ਸ਼ੁਰੂ ਕਰ ਦਿੰਦਾ ਹੈ। ਉਹ ਕਾਜਲ ਨੂੰ ਪੁੱਛਦਾ ਹੈ ਕਿ ਆਪਣਾ ਤਲਾਕ ਹੋ ਗਿਆ ਹੈ ਅਤੇ ਮੈਂ ਤੈਨੂੰ ਲੱਖ ਰੁਪਏ ਜੁਰਮਾਨੇ ਦਿੱਤਾ ਸੀ, ਪਰ ਤੂੰ ਆਪਣੀਆਂ ਤਸਵੀਰਾਂ ਕਿਉਂ ਲਾ ਰੱਖੀਆਂ ਹਨ? ਆਪਾਂ ਤਾਂ ਦੋਵੇਂ ਅਲੱਗ ਹੋ ਚੁੱਕੇ ਹਾਂ। ਅਤੇ ਕਾਜਲ ਕਹਿੰਦੀ ਹੈ ਕਿ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਮੈਂ ਤੁਹਾਨੂੰ ਅੱਜ ਵੀ ਓਨਾ ਹੀ ਪਿਆਰ ਕਰਦੀ ਹਾਂ ਜਿੰਨਾ ਪਹਿਲਾਂ ਕਰਦੀ ਸੀ, ਪਰ ਮੇਰੇ ਭਰਾ ਅਤੇ ਮੇਰੇ ਜੀਜਾ ਅਤੇ ਭੈਣ ਦੇ ਮਗਰ ਲੱਗ ਕੇ ਮੈਂ ਆਪਣਾ ਘਰ ਵਿਗਾੜ ਲਿਆ ਅਤੇ ਆਪਣੀ ਪੈਰੀਂ ਕੁਹਾੜੀ ਮਾਰ ਲਈ ਹੈ। ਮੇਰੇ ਕੋਲ ਬਹੁਤ ਵੱਡੀ ਭੁੱਲ ਹੋ ਗਈ ਹੈ ਅਤੇ ਹੁਣ ਤੱਕ ਮੈਂ ਪਛਤਾਈ ਜਾਂਦੀ ਹਾਂ। ਮੈਨੂੰ ਤੁਸੀਂ ਬਾਅਦ 'ਚ ਕਦੇ ਮਿਲੇ ਹੀ ਨਹੀਂ, ਅੱਜ ਮਿਲੇ ਹੋ ਤਾਂ ਮੈਂ ਆਪਣਾ ਸਾਰਾ ਦਰਦ ਤੁਹਾਨੂੰ ਸੁਣਾਉਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਕਾਜਲ ਜ਼ੋਰ-ਜ਼ੋਰ ਨਾਲ ਰੋਂਦੀ ਹੈ, ਆਪਣਾ ਸਾਰਾ ਦੁੱਖ ਦਰਦ ਪ੍ਰਤਾਪ ਨੂੰ ਦੱਸਦੀ ਹੈ। ਪ੍ਰਤਾਪ ਸਿੰਘ ਕਹਿੰਦਾ ਹੈ ਕਿ ਹੁਣ ਆਪਾਂ ਇਕੱਠੇ ਨਹੀਂ ਰਹਿ ਸਕਦੇ। ਪ੍ਰਤਾਪ ਸਿੰਘ ਉਸ ਨੂੰ ਕੁਝ ਪੈਸੇ ਦੇ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਆਪਣਾ ਗੁਜ਼ਾਰਾ ਕਰ ਅਤੇ ਹਰ ਮਹੀਨੇ ਤੈਨੂੰ ਪੈਸੇ ਦਿੰਦਾ ਰਵਾਂਗਾ, ਪੈਸਿਆਂ ਦੀ ਕੋਈ ਕਮੀ ਨਹੀਂ ਹੋਵੇਗੀ, ਪਰ ਆਪਾਂ ਇਕੱਠੇ ਨਹੀਂ ਰਹਿ ਸਕਦੇ। ਕਾਜਲ ਪੁੱਛਦੀ ਹੈ ਕਿ ਮੇਰੀ ਸੱਸ ਮਾਂ ਦਾ ਕੀ ਹਾਲ ਹੈ, ਕਿਉਂਕਿ ਸੱਸ ਮਾਂ ਉਸਦੀ ਕਾਜਲ ਨੂੰ ਬਹੁਤ ਪਸੰਦ ਕਰਦੀ ਸੀ ਅਤੇ ਉਹਦਾ ਕਾਜਲ ਨਾਲ ਬਹੁਤ ਪਿਆਰ ਸੀ। ਜਦੋਂ ਉਹਦੀ ਕਾਜਲ ਗਈ ਸੀ ਤਾਂ ਉਸਦਾ ਵੀ ਜੀਅ ਨਹੀਂ ਲੱਗਦਾ ਸੀ। ਉਹ ਚਾਹੁੰਦੀ ਸੀ ਕਿ ਕਾਜਲ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਆ ਜਾਵੇ। ਉਹ ਪ੍ਰਤਾਪ ਸਿੰਘ ਨੂੰ ਰੋਜ਼ ਕਹਿੰਦੀ ਸੀ ਕਿ ਕਾਜਲ ਨੂੰ ਲੱਭ ਕੇ ਲੈ ਆਓ ਕਿਵੇਂ ਨਾ ਕਿਵੇਂ ਕਰਕੇ। ਪ੍ਰਤਾਪ ਸਿੰਘ ਨਹੀਂ ਚਾਹੁੰਦਾ ਸੀ ਕਿ ਕਾਜਲ ਘਰੇ ਆਵੇ, ਕਿਉਂਕਿ ਉਸਨੇ ਲੱਖਾਂ ਰੁਪਇਆ ਜੁਰਮਾਨਾ ਦਿੱਤਾ ਸੀ। ਕਾਨੂੰਨ ਅਨੁਸਾਰ ਦੋਵੇਂ ਵੱਖ ਹੋ ਚੁੱਕੇ ਸੀ। ਤਾਂ ਪ੍ਰਤਾਪ ਸਿੰਘ ਕਾਜਲ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਆਪਣੇ ਨਾਲ ਨਹੀਂ ਰੱਖ ਸਕਦਾ। ਉਹ ਉਸ ਨੂੰ ਪੈਸੇ ਦੇ ਕੇ ਜਾਣ ਲੱਗਦਾ ਹੈ ਤਾਂ ਕਾਜਲ ਉਸਦੇ ਪੈਰ ਫੜ ਲੈਂਦੀ ਹੈ ਅਤੇ ਉਸਦੀਆਂ ਮਿੰਨਤਾਂ ਕਰਦੀ ਹੈ, ਕਹਿੰਦੀ ਹੈ ਕਿ ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ, ਮੈਂ ਇਕੱਲੀ ਹਾਂ ਅਤੇ ਮੇਰਾ ਕੋਈ ਸਹਾਰਾ ਨਹੀਂ। ਪ੍ਰਤਾਪ ਸਿੰਘ ਹੌਲੀ ਹੌਲੀ ਉਸਦੇ 'ਤੇ ਤਰਸ ਖਾਣ ਲੱਗ ਜਾਂਦਾ ਹੈ। ਤਾਂ ਉਹ ਕਹਿੰਦਾ ਹੈ ਕਿ ਪਹਿਲਾਂ ਮੈਂ ਆਪਣੀ ਮਾਂ ਨਾਲ ਗੱਲ ਕਰਦਾ ਹਾਂ। ਉਹ ਆਪਦੇ ਫੋਨ ਤੋਂ ਫੋਨ ਲਾਉਂਦਾ ਹੈ ਅਤੇ ਮਾਂ ਨਾਲ ਗੱਲ ਕਰਦਾ ਹੈ, ਤਾਂ ਕਾਜਲ ਦੀ ਗੱਲ ਵੀ ਆਪਣੀ ਮਾਂ ਨਾਲ ਕਰਵਾਉਂਦਾ ਹੈ। ਉਹਦੀ ਮਾਂ ਜਦੋਂ ਆਹ ਸੁਣਦੀ ਹੈ ਕਿ ਕਾਜਲ ਮਿਲ ਗਈ ਹੈ ਅਤੇ ਉਹ ਵਾਪਸ ਆਉਣਾ ਚਾਹੁੰਦੀ ਹੈ, ਤਾਂ ਉਹ ਬਹੁਤ ਖੁਸ਼ ਹੋ ਜਾਂਦੀ ਹੈ ਅਤੇ ਪ੍ਰਤਾਪ ਸਿੰਘ ਨੂੰ ਕਹਿੰਦੀ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਕਾਜਲ ਨੂੰ ਵਾਪਸ ਘਰੇ ਲੈ ਕੇ ਆਵੇ। ਅਤੇ ਪ੍ਰਤਾਪ ਸਿੰਘ ਦਾ ਆਪਣੀ ਮਾਂ ਅੱਗੇ ਕੋਈ ਵੱਸ ਨਹੀਂ ਚੱਲਦਾ, ਇਸ ਕਰਕੇ ਉਹ ਕਾਜਲ ਨੂੰ ਘਰੇ ਲੈ ਕੇ ਚਲਾ ਜਾਂਦਾ ਹੈ, ਕਿਉਂਕਿ ਉਹ ਵੀ ਕਾਜਲ ਨੂੰ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ ਹੈ।
ਤੇ ਆਪਣੇ ਨਾਲ ਘਰੇ ਲੈ ਕੇ ਜਾ ਕੇ ਜਦੋਂ ਦੇਖਦਾ ਹੈ ਕਿ ਉਸਦੀ ਮਾਂ ਥਾਲੀ ਲੈ ਕੇ ਖੜ੍ਹੀ ਹੁੰਦੀ ਹੈ ਤੇ ਉਸ ਉਹਨਾਂ ਦੀ ਆਰਤੀ ਉਤਾਰਦੀ ਹੈ ਤੇ ਦੋਵਾਂ ਨੂੰ ਤਿਲਕ ਲਗਾਉਂਦੀ ਹੈ। ਕਾਜਲ ਇੰਨਾ ਪਿਆਰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਤੇ ਉਹਨੂੰ ਹੋਰ ਵੀ ਪਛਤਾਵਾ ਹੋਣ ਲੱਗ ਜਾਂਦਾ ਹੈ। ਉਹ ਆਪਦੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਪ੍ਰਤਾਪ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਇਹ ਕਹਾਣੀ ਇੱਕ ਸੱਚੀ ਕਹਾਣੀ ਹੈ ਕਾਜਲ ਦੀ, ਜੋ ਕਿ ਬਹੁਤ ਸਾਲਾਂ ਬਾਅਦ ਆਪਣੇ ਤਲਾਕਸ਼ੁਦਾ ਪਤੀ ਨੂੰ ਮਿਲਦੀ ਹੈ ਤੇ ਹੌਲੀ ਹੌਲੀ ਉਸਦੇ ਨਾਲ ਦੁਬਾਰਾ ਖੁਸ਼ੀ ਖੁਸ਼ੀ ਰਹਿਣ ਲੱਗ ਜਾਂਦੀ ਹੈ।